ਟਰੱਕ ਯੂਨੀਅਨ ਦੇ ਪ੍ਰਧਾਨ ਤੇ ਜਾਨਲੇਵਾ ਹਮਲਾ ਹੋਣ ਦੀ ਇਹ ਖਬਰ ਸਾਹਮਣੇ ਆਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਵਿੱਚੋਂ ਨਗਦੀ ਲੁੱਟਣ ਤੋਂ ਬਾਅਦ ਭੰਨਤੋੜ ਵੀ ਕੀਤੀ ਗਈ ਹੈ। ਤਾਂ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਫਾਇਰਿੰਗ ਹੋਣ ਦਾ ਇਹ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਕੁਝ ਲੋਕਾਂ ਦੇ ਵੱਲੋਂ ਗੱਡੀ ਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਤੇ ਬਾਅਦ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਦੇ ਵੱਲੋਂ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤਾਂ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਟਰੱਕ ਯੂਨੀਅਨ ਦੇ ਪ੍ਰਧਾਨ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਗੱਡੀ ਦੇ ਵਿੱਚ ਉਹਨਾਂ ਦੇ ਨਾਲ ਇੱਕ ਹੋਰ ਵਿਅਕਤੀ ਸਵਾਰ ਸੀ, ਉਹ ਕਿਸੇ ਕੰਮ ਤੋਂ ਆਪਣੇ ਸਾਥੀ ਦੇ ਨਾਲ ਆ ਰਹੇ ਸਨ ਕਿ ਇਸੇ ਦਰਮਿਆਨ ਹੀ ਪਿੱਛੋਂ ਦੋ ਗੱਡੀਆਂ ਜਿਹੜੀਆਂ ਨੇ ਆਉਂਦੀਆਂ ਨੇ ਤੇ ਤਾਬੜਤੋੜ ਫਾਇਰਿੰਗ ਉਹਨਾਂ ਤੇ ਸ਼ੁਰੂ ਕਰ ਦਿੱਤੀ ਜਾਂਦੀ ਹੈ। ਜਾਨ ਬਚਾਉਣ ਦੇ ਲਈ ਆਪਣੀ ਗੱਡੀ ਛੱਡ ਕੇ ਉੱਥੋਂ ਭੱਜੇ ਨੇ, ਜਿਸ ਤੋਂ ਬਾਅਦ ਗੱਡੀ ਦੀ ਜੰਮ ਕੇ ਭੰਨਤੋੜ ਕੀਤੀ ਗਈ ਹੈ ਤੇ ਗੱਡੀ ਦੇ ਵਿੱਚ ਪਈ 45,000 ਰੁਪਏ ਦੀ ਨਕਦੀ ਵੀ ਲੁੱਟ ਲਈ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਬਣਦੀ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ। ਤਾਂ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਫਾਇਰਿੰਗ ਹੋਈ ਹੈ। ਬੁਢਲਾਡਾ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਜਾਨਲੇਵਾ ਹਮਲਾ ਹੁੰਦਾ ਹੈ ਤੇ 10 ਦੇ ਖਿਲਾਫ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ।
ਆਪਰੇਟਰਾਂ ਨੇ ਸਰਬਸੰਮਤੀ ਨਾਲ, ਤੇ ਅਸੀਂ ਉੱਥੋਂ ਕੰਮ ਧੰਦਾ ਨਿਬੇੜ ਕੇ 7 ਤੋਂ 7:30 ਦਾ ਟਾਈਮ ਸੀਗਾ, ਆ ਰਹੇ ਸੀ ਬੱਛੋਆਣੇ। ਆ ਕੇ ਜਦੋਂ ਬੱਛੋਆਣਾ ਟੱਪੇ ਤੇ ਉੱਥੇ ਸਾਡੇ 'ਤੇ ਫਾਇਰ ਵੀ ਕੀਤਾ ਉਹਨਾਂ ਨੇ, ਰਿਵਾਲਵਰ ਦਾ ਫਾਇਰ ਕੀਤਾ ਤੇ ਅਸੀਂ ਗੱਡੀ ਭਜਾ ਲਈ। ਅਸੀਂ ਦੋਦੜੇ ਪਿੰਡ 'ਚ ਵਾੜ ਲਈ ਗੱਡੀ। ਪਿੰਡ 'ਚ ਵਾੜੇ ਤੋਂ ਬਾਅਦ ਇੱਥੇ ਆ ਕੇ ਸਾਡੇ ਗੱਡੀ ਦੀ ਟੱਕਰ ਮਾਰੀ ਪਿੱਛੇ। ਟੱਕਰ ਮਾਰਨ ਤੋਂ ਬਾਅਦ ਇੱਥੇ ਗੱਡੀ ਆ ਕੇ ਰੁਕ ਗਈ ਤੇ ਅਸੀਂ ਟਾਕੀ ਖੋਲ੍ਹ ਕੇ ਇੱਥੋਂ ਭੱਜ ਗਏ। ਕਾਤਲਾਨਾ ਹਮਲਾ ਕੀਤਾ।
ਤੇ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਇਹਦੀ ਕੋਈ?
ਸਾਡਾ। ਹਾਂ, ਪੁਲਿਸ ਨੂੰ ਸ਼ਿਕਾਇਤ ਕੀਤੀ ਹੈ। ਪਹਿਲਾਂ ਵੀ ਸ਼ਿਕਾਇਤਾਂ ਧਮਕੀਆਂ ਧਮਕੀਆਂ ਸਾਨੂੰ ਆਉਂਦੀਆਂ ਸੀ ਪੁਲਿਸ ਨੂੰ, ਤਾਂ ਅਸੀਂ ਪਹਿਲਾਂ ਵੀ ਸ਼ਿਕਾਇਤਾਂ ਕਰਦੇ ਰਹੇ ਹਾਂ, ਕਈ ਐਪਲੀਕੇਸ਼ਨਾਂ ਦਿੱਤੀਆਂ ਸੀ, ਪਹਿਲਾਂ ਵੀ ਧਮਕੀਆਂ ਆਉਂਦੀਆਂ ਸੀ ਪੁਲਿਸ ਨੂੰ, ਲੜੀਵਾਰ ਦਿੰਦੇ ਰਹੇ ਹਾਂ।
ਤੁਸੀਂ ਕੱਲ ਤੇ ਤੁਸੀਂ ਇਕੱਲੇ ਸੀ, ਨਾਲ ਤੁਹਾਡੇ ਨਾਲ ਹੋਰ ਵੀ ਸੀ ਕੋਈ?
ਨਹੀਂ, ਮੇਰੇ ਨਾਲ ਹੋਰ ਸੀ ਇੱਕ ਮੁੰਡਾ ਆਪਰੇਟਰ ਸੀ ਸੰਦੀਪ ਕੁਮਾਰ ਸੰਨੀ ਸੀ।
ਹੋਰ ਕੌਣ ਸੀ ਆਪਣੇ ਨਾਲ? ਹਾਂਜੀ।
ਕੋਈ ਤੁਹਾਡੇ 'ਚ ਜ਼ਖਮੀ ਹੋਇਆ ਕੋਈ ਹੋਰ ਕਿਸੇ?
ਨਹੀਂ, ਜ਼ਖਮੀ ਕੋਈ ਨਹੀਂ। ਅਸੀਂ ਫਿਰ ਗੱਡੀ ਛੱਡ ਕੇ ਭੱਜ ਗਏ ਨਾ, ਗੱਡੀ ਵੀ ਜਦੋਂ ਲੱਗੀ ਇੱਥੇ, ਗੱਡੀ ਛੱਡ ਕੇ ਜਾਨ ਬਚਾਉਣ ਲਈ ਭੱਜ ਗਏ।
ਉਹ ਕਿੰਨੇ ਕੁ ਬੰਦੇ ਸੀਗੇ, ਤੁਸੀਂ ਦੇਖੇ ਸੀ ਕਿੰਨੇ?
ਉਹ ਤਾਂ 10-12 ਬੰਦੇ ਸੀਗੇ ਜੀ। ਇਹ ਦੋ ਗੱਡੀਆਂ ਸੀ ਉਹਨਾਂ ਦੀ, ਇੱਕ ਗੱਡੀ ਤਾਂ ਪਿੱਛੇ ਹੀ ਮਤਲਬ ਉਹਨੂੰ ਝਕਾਨੀ ਮਿਲ ਗਈ, ਸਿੱਧੀ ਲੰਘ ਗਈ, ਤੇ ਇੱਕ ਗੱਡੀ ਸਾਡੇ ਪਿੱਛੇ ਆ ਕੇ ਟੱਕਰ ਮਾਰੀ ਇੱਕ ਗੱਡੀ ਨੇ।
ਕੱਲ੍ਹ ਰਾਤ ਗੁਰਮੀਤ ਸਿੰਘ ਹੈਗਾ ਵਾਸੀ ਭਾਦੜਾ ਪਿੰਡ, ਇਹਨਾਂ ਨੇ ਸਾਡੇ ਪਾਸ ਬਿਆਨ ਲਿਖਾਇਆ ਸੀ ਕਿ ਉਹ ਆਪਣੇ ਇੱਥੋਂ ਬੁਢਲਾਡੇ ਤੋਂ ਪਿੰਡ ਨੂੰ ਵਾਪਸ ਜਾ ਰਿਹਾ ਸੀ ਕਾਰ ਦੇ ਉੱਤੇ, ਇੱਕ ਸੰਨੀ ਸੰਦੀਪ ਸੰਨੀ ਨਾਮ ਦਾ ਮੁੰਡਾ ਇਹਦੇ ਨਾਲ ਹੋਰ ਸੀਗਾ। ਇਹ ਕਹਿੰਦਾ ਕਿ ਰਾਮਇੰਦਰ ਸਿੰਘ ਰਾਮਾ ਹੈਗਾ ਤੇ ਇਹਨਾਂ ਦੇ ਟਰੱਕ ਯੂਨੀਅਨ 'ਚ ਹੀ ਇਹਨਾਂ ਦੇ ਨਾਲ ਹੁੰਦਾ, ਵੀ ਉਹਨਾਂ ਨੇ ਦੋ ਗੱਡੀਆਂ ਸਾਡੇ ਪਿੱਛੇ ਲਾ ਲਈਆਂ। ਪਹਿਲਾਂ ਤਾਂ ਰਸਤੇ 'ਚ ਘੇਰਨ ਦੀ ਕੋਸ਼ਿਸ਼ ਕਰਦੇ ਸੀ, ਉੱਥੋਂ ਚਲੋ ਇਹ ਭਜਾ ਕੇ ਗੱਡੀ ਅੱਗੇ ਨਿਕਲ ਗਏ ਅਤੇ ਦੋਦੜੇ ਪਿੰਡ ਜਾ ਕੇ ਇਹਨਾਂ ਦੀ ਗੱਡੀ ਅੱਗੇ ਗੱਡੀ ਦੇ ਵਿੱਚ ਗੱਡੀ ਮਾਰ ਕੇ ਅਤੇ ਅੱਗੇ ਲਾ ਕੇ ਗੱਡੀ ਰੋਕ ਲਈ ਅਤੇ ਇਹਨਾਂ ਦੇ ਉੱਤੇ ਯਾਨੀ ਕਿ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਗੱਡੀ ਦੀ ਭੰਨ ਤੋੜ ਕੀਤੀ, 45,000 ਰੁਪਈਆ ਵੀ ਵਿੱਚੋਂ ਚੁੱਕ ਕੇ ਲੈ ਗਏ ਅਤੇ ਇਹਨਾਂ ਨੇ ਗੱਡੀ 'ਚੋਂ ਉਤਰ ਕੇ ਆਪਣੀ ਜਿਹੜੀ ਆ ਭੱਜ ਕੇ ਜਾਨ ਬਚਾਈ ਤੇ ਇਹਨਾਂ ਦੇ ਬਿਆਨ ਮੁਤਾਬਕ ਉਹ ਕਹਿੰਦੇ ਵੀ ਸਾਡੇ ਇਹਨਾਂ ਨੇ ਫਾਇਰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਇਸ ਕਰਕੇ ਦੇ ਬਿਆਨ ਦੇ ਉੱਤੇ 307, 341, 427 ਜਿਹੜੀ IPC ਦੇ ਮੁਤਾਬਕ ਨਵੀਆਂ ਧਾਰਾਵਾਂ BNS ਦੀ ਬਣਦੇ ਨੇ, ਉਹ ਲਗਾ ਕੇ ਮੁਕੱਦਮਾ ਦਰਜ ਕਰ ਲਿਆ ਤੇ ਤਿੰਨ ਚਾਰ ਬੰਦੇ ਬਾਈ ਨੇਮ ਹੈਗੇ ਤੇ ਬਾਕੀ ਕੁਛ ਅਨਨੋਨ ਨੇ। ਤੇ ਜੀ ਤਫਤੀਸ਼ ਕਰਕੇ ਜਿਹੜਾ ਹੈਗਾ ਉਹ ਬਹੁਤ ਜਲਦੀ ਹੀ ਇਹਦਾ ਜਾਣੀ ਕਿ ਸਾਰੇ ਬੰਦੇ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਭੇਜਾਂਗੇ।